ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਆਪਾਂ ਉਹਨਾਂ ਲੋਕਾਂ ਦੇ ਲਈ ਬਣਾਈ ਹੈ ਜਿਹੜੇ ਲੋਕ ਇਹ ਕਹਿੰਦੇ ਰਹਿੰਦੇ ਨੇ ਕਿ ਯਾਰ ਮੈਂ ਫਲਾਨੇ ਦਾ ਬੜਾ ਕੀਤਾ ਪਰ ਮੇਰੀ ਉਹਨੇ ਕਦਰ ਨਹੀਂ ਪਾਈ, ਮੈਂ ਉਹਦੇ ਹਰ ਦੁੱਖ ਸੁੱਖ ਵਿੱਚ ਖੜਿਆ ਪਰ ਉਹਨੇ ਮੇਰੀ ਕਦਰ ਨਹੀਂ ਪਾਈ, ਮੈਨੂੰ ਇਗਨੋਰ ਕੀਤਾ ਹਰ ਸਮੇਂ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਉਹ 4ਕਾਰਨ ਹੁੰਦੇ ਆ। ਉਹ 4ਕਾਰਨ ਕਿਹੜੇ ਨੇ ਜਿਹਦੇ ਕਰਕੇ ਤੁਹਾਡੀ ਕਦਰ ਨਹੀਂ ਪੈਂਦੀ, ਲੋਕ ਤੁਹਾਨੂੰ ਇਗਨੋਰ ਕਰਦੇ ਨੇ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ 1 ਤੇ ਆ ਜਾਂਦਾ ਬਹੁਤ ਜਲਦੀ ਮਦਦ ਕਰਨਾ। ਕਈ ਵਾਰ ਕੀ ਹੁੰਦਾ ਕਿ ਤੁਹਾਨੂੰ ਕੋਈ ਮਦਦ ਦੇ ਲਈ ਬੁਲਾਉਂਦਾ ਵੀ ਨਹੀਂ, ਪਰ ਤੁਸੀਂ ਭੱਜੇ ਜਾਂਦੇ ਹੋ ਦੂਜੇ ਦੀ ਮਦਦ ਕਰਨ ਦੇ ਲਈ। ਜਦੋਂ ਤੁਸੀਂ ਉੱਥੇ ਭੱਜੇ ਜਾਂਦੇ, ਮਦਦ ਕਰਨੀ ਦੋਸਤੋ ਕੋਈ ਮਾੜੀ ਗੱਲ ਨਹੀਂ, ਮਦਦ ਕਰਨੀ ਬਹੁਤ ਚੰਗੀ ਗੱਲ ਆ, ਪਰ ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਗਾਂਹਲੇ ਦਾ ਵੀ ਫਰਜ਼ ਬਣਦਾ ਕਿ ਉਹ ਵੀ ਤੁਹਾਡੀ ਕਿਤੇ ਕੋਈ ਮਦਦ ਕਰੇ। ਜਦੋਂ ਤੁਹਾਨੂੰ ਮਦਦ ਦੀ ਲੋੜ ਹੁੰਦੀ ਹੈ ਫਿਰ ਅਗਲਾ ਤੁਹਾਨੂੰ ਰਾਹ ਨਹੀਂ ਫੜਾਉਂਦਾ, ਪਰ ਫਿਰ ਵੀ ਤੁਸੀਂ ਕਹਿੰਦੇ ਹੋ ਕਿ ਨਹੀਂ ਬਈ, ਮੈਨੂੰ ਤਾਂ ਮਦਦ ਕਰਕੇ, ਇਹ ਕੰਮ ਕਰਕੇ ਮੈਨੂੰ ਸ਼ਾਂਤੀ ਮਿਲਦੀ ਆ। ਸੋ ਯਾਦ ਰੱਖਿਓ ਦੋਸਤੋ, ਇਹ ਜਿਹੜੀ ਸ਼ਾਂਤੀ ਆ ਕਿਸੇ ਦਿਨ ਇਹ ਤੁਹਾਡੀ ਜ਼ਿੰਦਗੀ ਤਬਾਹ ਕਰਕੇ ਰੱਖ ਦੇਵੇਗੀ। ਇਹ ਇੱਕ ਤਰ੍ਹਾਂ ਨਾਲ ਤੁਹਾਨੂੰ ਯੂਜ਼ ਕੀਤਾ ਜਾ ਰਿਹਾ, ਤੁਹਾਨੂੰ ਵਰਤਿਆ ਜਾ ਰਿਹਾ। ਇਸ ਕਰਕੇ ਆਪਣੀ ਜਿਹੜੀ ਸੈਲਫ ਰਿਸਪੈਕਟ ਹੁੰਦੀ ਆ ਉਹਨੂੰ ਜਿਉਂਦਾ ਰੱਖੋ। ਦੂਜਿਆਂ ਦੇ ਦੁੱਖ ਸੁੱਖ ਵਿੱਚ ਖੜੋ। ਆਪਾਂ ਇਹ ਨਹੀਂ ਕਹਿੰਦੇ ਮਦਦ ਨਾ ਕਰੋ, ਮਦਦ ਜ਼ਰੂਰ ਕਰੋ, ਪਰ ਉਹਨਾਂ ਦਾ ਵੀ ਫਰਜ਼ ਬਣਦਾ ਉਹ ਵੀ ਤੁਹਾਡੇ ਨਾਲ ਆ ਕੇ ਖੜਨ। ਇਹ ਗੱਲਾਂ ਮੇਰੀਆਂ ਦੋਸਤੋ ਭਾਵੇਂ ਕਈਆਂ ਲੋਕਾਂ ਨੂੰ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਦੋਸਤੋ ਇਹ ਸੱਚਾਈ ਆ। ਜਿਨ੍ਹਾਂ ਲੋਕਾਂ ਨੇ ਜ਼ਿੰਦਗੀ ਦਾ ਤਜਰਬਾ ਲਿਆ ਹੋਇਆ, ਉਮਰ ਭਾਵੇਂ ਉਹਨਾਂ ਦੀ ਛੋਟੀ ਆ ਭਾਵੇਂ ਉਹਨਾਂ ਦੀ ਵੱਡੀ ਆ, ਉਹ ਮੇਰੀਆਂ ਗੱਲਾਂ ਨਾਲ ਜ਼ਰੂਰ ਸਹਿਮਤ ਹੋਣਗੇ। ਕਮੈਂਟ ਕਰਕੇ ਦੋਸਤੋ ਜ਼ਰੂਰ ਦੱਸਿਓ। ਅੱਜ ਦਾ ਸਮਾਂ ਹੀ ਦੋਸਤੋ ਇਦਾਂ ਦਾ, ਤੁਹਾਨੂੰ ਇਹ ਸਵੀਕਾਰ ਕਰਨਾ ਹੀ ਪੈਣਾ ਵਾ। ਬੰਦਾ ਹੀ ਬੰਦੇ ਦੀ ਦਾਰੂ ਹੁੰਦਾ। ਮਦਦ ਇੱਕ ਦੂਜੇ ਦੀ ਜ਼ਰੂਰ ਕਰਨੀ ਚਾਹੀਦੀ ਆ, ਪਰ ਇਹ ਬੰਦੇ ਦਾ ਜਿਹੜਾ ਸਹਾਰਾ ਵਾ, ਇਹ ਦੋਨੇ ਪਾਸਿਆਂ ਤੋਂ ਮਦਦ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਹਮੇਸ਼ਾ ਅਸੀਂ ਹੀ ਦੂਜੇ ਤੇ ਡੁੱਲੀ ਜਾਈਏ, ਅਸੀਂ ਹੀ ਔਖੇ ਸਮੇਂ ਦੇ ਵਿੱਚ ਸਾਥ ਦੇਈ ਜਾਈਏ, ਪਰ ਜਦੋਂ ਸਾਨੂੰ ਔਖੇ ਸਮੇਂ ਵਿੱਚ ਸਾਥ ਦੀ ਲੋੜ ਹੋਵੇ ਸਾਡੇ ਨਾਲ ਕੋਈ ਆ ਕੇ ਖੜੇ ਨਾ। ਸੋ ਇਸ ਕਰਕੇ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਰੱਖਿਓ। ਦੂਜਾ ਵੱਡਾ ਕਾਰਨ ਆ ਦੋਸਤੋ, ਕਿਸੇ ਨੂੰ ਬਹੁਤ ਜ਼ਿਆਦਾ ਅਹਿਮੀਅਤ ਦੇਣ ਲੱਗ ਜਾਣਾ। ਕਈ ਵਾਰ ਕੀ ਹੁੰਦਾ ਕਿ ਅਕਸਰ ਨਾ ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਸ਼ੋਅ ਕਰਨ ਲੱਗ ਜਾਂਦੇ ਆ ਕਿ ਤੂੰ ਸਾਡੇ ਲਈ ਬਹੁਤ ਖਾਸ ਆ, ਮਤਲਬ ਉਸ ਦੀ ਬਹੁਤ ਜ਼ਿਆਦਾ ਆਪਾਂ ਰਿਸਪੈਕਟ ਕਰਨ ਲੱਗ ਜਾਂਦੇ ਆ। ਸਿੱਧੇ ਜਿਹੇ ਸ਼ਬਦਾਂ ਦੇ ਵਿੱਚ ਆਪਾਂ ਤੁਹਾਨੂੰ ਕਹਿ ਦਈਏ ਕਿ ਆਪਾਂ ਉਸ ਨੂੰ ਔਕਾਤ ਤੋਂ ਵੱਧ ਅਹਿਮੀਅਤ ਦੇਣ ਲੱਗ ਜਾਂਦੇ ਆ, ਔਕਾਤ ਤੋਂ ਵੱਧ ਰਿਸਪੈਕਟ ਦੇਣ ਲੱਗ ਜਾਂਦੇ ਆ। ਮਾਫ ਕਰਨਾ ਦੋਸਤੋ, ਇਹ ਸੱਚਾਈ ਆ। ਤੁਸੀਂ ਸ਼ਾਂਤ ਬੈਠ ਕੇ ਸੋਚ ਕੇ ਦੇਖਿਓ ਇੱਕ ਵਾਰ, ਜਦੋਂ ਤੁਸੀਂ ਕਿਸੇ ਨੂੰ ਔਕਾਤ ਤੋਂ ਵੱਧ ਅਹਿਮੀਅਤ ਦੇਣ ਲੱਗ ਜਾਓਗੇ ਨਾ, ਤਾਂ ਇਹ ਤੁਹਾਡੀ ਕਦਰ ਘਟਣੀ ਘਟਣੀ ਆ ਉਸ ਸਮੇਂ। ਹਮੇਸ਼ਾ ਉਸ ਦੀ ਕਦਰ ਕਰੋ ਜਿਹੜਾ ਤੁਹਾਡੀ ਕਦਰ ਕਰਦਾ। ਜੇ ਤੁਸੀਂ ਇੱਕ ਤਰਫਾ ਹੀ ਪਿਆਰ ਦਿਖਾਈ ਜਾਓਗੇ ਤਾਂ ਫਿਰ ਉਹ ਪਿਆਰ ਉਸਦੇ ਸਿਰ ਦੇ ਉੱਪਰ ਚੜ੍ਹਨਾ ਹੀ ਚੜ੍ਹਨਾ। ਦੂਜੇ ਬੰਦੇ ਦੇ ਮਨ ਦੇ ਵਿੱਚ ਵਹਿਮ ਪੈ ਜਾਂਦਾ ਕਿ ਇਹ ਮੇਰਾ ਕਿੰਨਾ ਕਰਦਾ, ਇਹ ਹੋ ਸਕਦਾ ਇਹਦਾ ਖਾਨੀ ਮੇਰੇ ਬਿਨਾਂ ਸਰਦਾ ਹੀ ਨਹੀਂ ਹੋਣਾ। ਤੁਸੀਂ ਭਾਵੇਂ ਇਹ ਸੋਚ ਕੇ ਉਹਦੀ ਰਿਸਪੈਕਟ ਕਰਦੇ ਹੋ ਕਿ ਬੰਦਾ ਮੇਰੇ ਤੋਂ ਵੱਡਾ ਵਾ, ਜਾਂ ਮੇਰੇ ਤੋਂ ਰਿਸ਼ਤੇ 'ਚ ਵੱਡਾ ਮੰਨ ਲਓ, ਜਾਂ ਮੇਰੇ ਤੋਂ ਉਮਰ ਦੇ ਵਿੱਚ ਵੱਡਾ ਮੰਨ ਲਓ, ਤੁਸੀਂ ਤਾਂ ਇਹ ਸੋਚ ਕੇ ਉਹਦੀ ਰਿਸਪੈਕਟ ਕਰਦੇ ਹੋ, ਇਹ ਸੋਚ ਕੇ ਉਹਦੀ ਕਦਰ ਕਰਦੇ ਹੋ, ਪਰ ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਇਹਦਾ ਤਾਂ ਮੇਰੇ ਬਿਨਾਂ ਸਰਦਾ ਹੀ ਨਹੀਂ ਹੋਣਾ। ਤੁਸੀਂ ਇੱਕ ਵਾਰ ਉਸ ਨੂੰ ਇਗਨੋਰ ਕਰਕੇ ਤਾਂ ਦੇਖਿਓ। ਜਦੋਂ ਤੁਸੀਂ ਅਜਿਹੇ ਬੰਦੇ ਨੂੰ ਇਗਨੋਰ ਕਰੋਗੇ, ਫਿਰ ਉਸ ਨੂੰ ਪਤਾ ਲੱਗੂਗਾ ਕਿ ਤੁਹਾਡੀ ਵੈਲਿਊ ਕੀ ਆ ਉਹਦੀ ਜ਼ਿੰਦਗੀ 'ਚ। ਐਵੇਂ ਕਿਸੇ ਦੇ ਉੱਪਰ ਜ਼ਿਆਦਾ ਡੁੱਲੀ ਜਾਣਾ, ਉਸ ਨੂੰ ਇਹ ਸ਼ੋਅ ਕਰਾਈ ਜਾਣਾ ਕਿ ਸਾਡੀ ਜ਼ਿੰਦਗੀ ਵਿੱਚ ਤੇਰੇ ਬਿਨਾਂ ਗੁਜ਼ਾਰਾ ਨਹੀਂ, ਸਾਡਾ ਤਾਂ ਤੇਰੇ ਬਿਨਾਂ ਸਰਨਾ ਨਹੀਂ, ਫਿਰ ਦੋਸਤੋ ਤੁਹਾਡੀ ਕਦਰ ਘਟਣੀ ਘਟਣੀ ਆ। ਇਸ ਕਰਕੇ ਇਹਨਾਂ ਗੱਲਾਂ ਉੱਪਰ ਗੌਰ ਕਰਕੇ ਆਪਣੇ ਆਪ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਨੰਬਰ 3 ਤੇ ਆ ਗਿਆ ਦੋਸਤੋ, ਕਿਸੇ ਦੇ ਨਾਲ ਵੀ ਜਲਦੀ ਖੁੱਲ੍ਹਣਾ। ਕਈ ਵਾਰ ਕੀ ਹੁੰਦਾ ਕਿ ਆਪਾਂ ਐਵੇਂ ਕਿਸੇ ਦੇ ਨਾਲ, ਲੋਕਾਂ ਦੇ ਨਾਲ ਜਲਦੀ ਖੁੱਲ੍ਹ ਜਾਂਦੇ ਹਾਂ। ਕਿਸੇ ਨੂੰ ਵੀ ਆਪਾਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਲੱਗ ਜਾਂਦੇ ਹਾਂ, ਆਪਾਂ ਆਪਣੇ ਘਰ ਦੇ ਭੇਤ ਦੱਸਣ ਲੱਗ ਜਾਂਦੇ ਹਾਂ। ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਉਹ ਵੀ ਆਪਾਂ ਲੋਕਾਂ ਦੇ ਨਾਲ ਸਾਂਝੀਆਂ ਕਰਨ ਲੱਗ ਜਾਂਦੇ ਹਾਂ। ਹਾਂ, ਜਿਹਦੇ ਨਾਲ ਆਪਣਾ ਪਰਿਵਾਰਕ ਮਸਲਾ ਵਾ, ਆਪਾਂ ਪਰਿਵਾਰ ਦੇ ਵਿੱਚ ਬੈਠਦੇ ਉੱਠਦੇ ਹਾਂ, ਉਹਨਾਂ ਨੂੰ ਆਪਣੇ ਦਿਲ ਦੀਆਂ ਗੱਲਾਂ ਜ਼ਰੂਰ ਦੱਸੋ। ਆਪਣੇ ਪਰਿਵਾਰ ਤੋਂ ਬਿਨਾਂ ਕਿਸੇ ਨੂੰ ਵੀ ਆਪਣਾ ਭੇਦ ਨਾ ਦਿਓ। ਜਦੋਂ ਤੁਸੀਂ ਬਾਹਰ ਕਿਸੇ ਨਾਲ ਵੀ ਆਪਣੇ ਦਿਲ ਦੀਆਂ ਗੱਲਾਂ, ਆਪਣੇ ਪਰਿਵਾਰ ਦੀਆਂ ਗੱਲਾਂ ਦੱਸਣ ਲੱਗ ਜਾਂਦੇ ਹੋ, ਤਾਂ ਉਹ ਬੰਦਾ ਤੁਹਾਡੇ ਜਿਹੜਾ ਵੀਕ ਪੁਆਇੰਟ ਹੁੰਦਾ, ਤੁਹਾਡੀ ਕਮਜ਼ੋਰੀ ਆ ਜਿਹੜੀ, ਉਹ ਫੜ ਲੈਂਦਾ। ਉਸ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦੇ ਦੀ ਆਹ ਕਮਜ਼ੋਰੀ ਆ। ਕਦੇ ਵੀ ਆਪਣੇ ਘਰ ਦੀ ਹਾਲਾਤ, ਆਪਣੀ ਆਰਥਿਕ ਸਥਿਤੀ ਬਾਰੇ ਕਦੇ ਵੀ ਕਿਸੇ ਬੰਦੇ ਨੂੰ ਬਿਲਕੁਲ ਹੀ ਨਾ ਦੱਸੋ ਦੋਸਤੋ, ਕਿਉਂਕਿ ਕਈ ਵਾਰ ਅਜਿਹਾ ਸਮਾਂ ਆਉਂਦਾ, ਉਹ ਬੰਦਾ ਤੁਹਾਡੀ ਜ਼ਿੰਦਗੀ ਦਾ ਭੇਤ ਪਾ ਕੇ ਤੁਹਾਡੇ ਜਿਹੜੇ ਵੀਕ ਪੁਆਇੰਟ ਹੁੰਦੇ ਆ, ਤੁਹਾਡੀ ਆਰਥਿਕ ਹਾਲਤ ਬਾਰੇ ਅਜਿਹੀ ਸੱਟ ਮਾਰਦਾ ਤੁਹਾਡੀ ਕਮਜ਼ੋਰੀਆਂ ਦੇ ਉੱਪਰ ਕਿ ਤੁਹਾਨੂੰ ਫਿਰ ਬਹੁਤ ਪਛਤਾਵਾ ਹੁੰਦਾ। ਇਸ ਕਰਕੇ ਆਪਣੇ ਜਿਹੜੀਆਂ ਕਮਜ਼ੋਰੀਆਂ ਨੇ, ਆਪਣੇ ਜਿਹੜੇ ਨਿੱਕੇ ਨਿੱਕੇ ਘਰ ਦੀਆਂ ਗੱਲਾਂ ਨੇ, ਖਾਸ ਕਰਕੇ ਆਪਣੀ ਆਰਥਿਕ ਸਥਿਤੀ ਜਿਹੜੀ ਹੁੰਦੀ ਆ, ਉਹਦੇ ਬਾਰੇ ਤਾਂ ਬਿਲਕੁਲ ਹੀ ਕਿਸੇ ਨੂੰ ਭੇਦ ਨਾ ਦਿਓ। ਕਿਉਂਕਿ ਕਈ ਵਾਰ ਕੀ ਹੁੰਦਾ, ਦੇਖੋ, ਜਿਹੜੇ ਲੋਕਾਂ ਨੂੰ ਤੁਸੀਂ ਐਵੇਂ ਗੱਲਾਂ ਕਰਨ ਲੱਗ ਜਾਂਦੇ ਹੋ, ਆਪਦੇ ਘਰ ਦੇ ਹਾਲਾਤ ਦੱਸਣ ਲੱਗ ਜਾਂਦੇ ਹੋ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਯਾਰ ਉਹ ਲੋਕ ਤੁਹਾਡੀ ਮਦਦ ਕਰ ਦੇਣਗੇ ਕਿਤੇ। ਕਈ ਵਾਰ ਤੁਸੀਂ ਐਵੇਂ ਅਜਿਹੇ ਬੰਦੇ ਕੋਲ ਗੱਲਾਂ ਕਰਨ ਲੱਗ ਜਾਂਦੇ ਹੋ, ਆਪਦੇ ਘਰ ਦੇ ਹਾਲਾਤ ਦੱਸਣ ਲੱਗ ਜਾਂਦੇ ਹੋ, ਉਹ ਸਗੋਂ ਲੋਕ ਉਦੋਂ ਵੱਧ ਮਜ਼ਾਕ ਬਣਾ ਕੇ ਗਾਹਾਂ ਗੱਲਾਂ ਤੁਹਾਡੀਆਂ ਦੱਸਦੇ ਨੇ। ਕੀ ਫਾਇਦਾ ਐਵੇਂ ਆਪਣੇ ਘਰ ਦੇ ਨਿੱਕੇ ਨਿੱਕੇ ਭੇਤ ਤੁਸੀਂ ਲੋਕਾਂ ਤੱਕ ਪਹੁੰਚ ਜਾਂਦੇ ਹੋ, ਫਿਰ ਉਹ ਗੱਲਾਂ ਦਾ ਬੰਬਾਲ ਬਣ ਜਾਂਦਾ, ਮਤਲਬ ਗੱਲਾਂ ਦਾ ਇੰਨਾ ਵੱਡਾ ਭੰਡਾਰ ਬਣ ਜਾਂਦਾ, ਫਿਰ ਤੁਹਾਨੂੰ ਪਤਾ ਸਮਝ ਨਹੀਂ ਆਉਂਦੀ ਕਿ ਮੇਰੇ ਤੋਂ ਗਲਤੀ ਕੀ ਹੋ ਗਈ। ਇਸ ਕਰਕੇ ਆਪਣੇ ਘਰ ਦੀਆਂ ਜਿਹੜੀਆਂ ਨਿੱਕੇ ਨਿੱਕੇ ਮਸਲੇ ਹੁੰਦੇ ਆ, ਇਹਨਾਂ ਨੂੰ ਆਪਣੇ ਤੱਕ ਹੀ ਸੀਮਿਤ ਰੱਖਿਆ ਕਰੋ, ਕਦੇ ਵੀ ਕਿਸੇ ਨੂੰ ਭੇਤ ਨਾ ਦਿਓ। ਜੇ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰੋਗੇ ਦੋਸਤੋ, ਤੁਸੀਂ ਦੇਖਿਓ ਕਿ ਤੁਹਾਡੀ ਕਦਰ ਪੈਣੀ ਲਾਜ਼ਮੀ ਆ। ਐਵੇਂ ਜੇ ਤੁਸੀਂ ਨਿੱਕੀ ਨਿੱਕੀਆਂ ਗੱਲਾਂ ਹੀ ਦੱਸਣ ਲੱਗੇ ਘਰ ਦੀਆਂ ਆਪਣੀਆਂ, ਫਿਰ ਤੁਹਾਡੀ ਕਦਰ ਕੀ ਸਵਾਹ ਪੈਣੀ ਆ। ਦੋਸਤੋ, ਮੇਰੀਆਂ ਗੱਲਾਂ ਕਈ ਵਾਰ ਇਹੋ ਜਿਹੀਆਂ ਸ਼ਬਦ ਬੋਲੇ ਜਾਂਦੇ ਆ, ਹੋ ਸਕਦਾ ਤੁਹਾਨੂੰ ਗੁੱਸਾ ਲੱਗੇ, ਮਾਫ ਕਰਿਓ।
ਇਹ ਸੱਚਾਈ ਆ। ਨੰਬਰ 4 ਤੇ ਆ ਗਿਆ ਦੋਸਤੋ, ਕੌਨਫੀਡੈਂਸ ਦੀ ਕਮੀ ਹੋਣੀ। ਆਪਣੇ ਅੰਦਰ ਨਾ ਕੌਨਫੀਡੈਂਸ ਦੀ ਕਈਆਂ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੁੰਦੀ ਆ। ਆਪਾਂ ਨੂੰ ਐਂ ਲੱਗੀ ਜਾਂਦਾ ਕਿ ਯਾਰ ਪ੍ਰਮਾਤਮਾ ਨੇ ਮੈਨੂੰ ਹੀ ਸਾਰਾ ਦੁੱਖ ਤਕਲੀਫਾਂ ਮੈਨੂੰ ਹੀ ਦੇਤੀਆਂ। ਦੂਜਾ ਬੰਦਾ ਦੇਖ ਵੀ ਉਹ ਤਾਂ ਬਹੁਤ ਖੁਸ਼ ਰਹਿੰਦਾ, ਉਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਮਸਤ ਆ, ਆਪਣੀ ਜ਼ਿੰਦਗੀ ਬੜੀ ਵਧੀਆ ਜਿਉਂਦਾ, ਪਰਮਾਤਮਾ ਨੇ ਸਾਰੇ ਦੁੱਖ ਤਕਲੀਫਾਂ ਮੈਨੂੰ ਹੀ ਕਿਉਂ ਦੇਤੀਆਂ? ਐਵੇਂ ਪਰਮਾਤਮਾ ਦੇ ਉੱਪਰ ਨਾ ਹਰ ਸਮੇਂ ਪਰਮਾਤਮਾ ਦੇ ਮੜ੍ਹੀ ਜਾਇਆ ਕਰੋ ਦੋਸ਼, ਪਰਮਾਤਮਾ ਨੂੰ ਹੀ ਨਾ ਦੋਸ਼ ਦਿਆ ਕਰੋ ਹਰ ਸਮੇਂ। ਇਹ ਟੈਨਸ਼ਨਾਂ ਅਸੀਂ ਖੁਦ ਆਪਣੇ ਆਪ ਹੀ ਆਪਣੇ ਉੱਪਰ ਲਈਆਂ ਹੋਈਆਂ ਨੇ, ਆਪਣੇ ਆਪ ਹੀ ਇਹਨਾਂ ਜੰਜਾਲਾਂ ਦੇ ਵਿੱਚ ਅਸੀਂ ਫਸੇ ਹੋਏ ਨਾ। ਕੀ ਪਤਾ ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਕਿ ਬੰਦਾ ਬਹੁਤ ਖੁਸ਼ ਆ, ਕੀ ਪਤਾ ਉਹਨੂੰ ਅੰਦਰੋਂ ਕਿੰਨੀ ਦੁੱਖ ਤਕਲੀਫ ਹੋਵੇ, ਅੰਦਰੋਂ ਕਿੰਨਾ ਕੁ ਦੁਖੀ ਹੋਵੇ। ਹੁਣ ਜ਼ਰੂਰੀ ਥੋੜ੍ਹਾ ਕਿ ਜੇ ਤੁਸੀਂ ਅੰਦਰੋਂ ਟੈਨਸ਼ਨ ਆ ਤੁਹਾਡੇ ਅੰਦਰ ਤਾਂ ਐਵੇਂ ਤੁਸੀਂ ਹਰ ਇੱਕ ਨੂੰ ਦੱਸੀ ਜਾਵੋ, ਐਵੇਂ ਝੂਰੀ ਜਾਵੋ। ਆਪਣੇ ਆਪ ਦੂਜਿਆਂ ਨੂੰ ਦੇਖ ਕੇ ਕਦੇ ਵੀ ਝੂਰਿਆ ਨਾ ਕਰੋ। ਕਈ ਵਾਰ ਕੀ ਹੁੰਦਾ ਨਾ, ਤੁਸੀਂ ਕਹਿ ਦਿੰਦੇ ਹੋ ਕਿ ਉਹ ਫਲਾਨਾ ਬੰਦਾ ਮੈਨੂੰ ਬੁਲਾਉਂਦਾ ਨਹੀਂ। ਉਹ ਫਲਾਨਾ ਬੰਦਾ ਨਹੀਂ ਬੁਲਾਉਂਦਾ, ਨਾ ਬੁਲਾਵੇ। ਉਹ ਦੇਸੀ ਭਾਸ਼ਾ 'ਚ ਕਹਿੰਦੇ ਨਾ ਪੰਜਾਬੀ 'ਚ, ਜੇ ਨਹੀਂ ਕੋਈ ਬੁਲਾਉਂਦਾ ਨਾ ਬੁਲਾਵੇ, ਤੂੰ ਕੜ੍ਹੀ ਲੈਣੀ ਹੈ? ਜੇ ਤੁਹਾਨੂੰ ਨਹੀਂ ਕੋਈ ਚੱਜ ਨਾਲ ਬੁਲਾਉਂਦਾ, ਤੁਸੀਂ ਐਵੇਂ ਕਿਉਂ ਝੁਰੀ ਜਾਂਦੇ ਹੋ ਆਪਦੇ ਵਿੱਚ? ਤੁਹਾਡਾ ਪਰਮਾਤਮਾ ਤੁਹਾਡੇ ਨਾਲ ਹੋਣਾ ਚਾਹੀਦਾ। ਤੁਹਾਨੂੰ ਜੇ ਪਰਮਾਤਮਾ ਦਾ ਸਾਥ ਆ, ਬਸ ਫਿਰ ਹੋਰ ਤੁਹਾਨੂੰ ਕੀ ਚਾਹੀਦਾ? ਪਰਮਾਤਮਾ ਤੋਂ ਵੱਡਾ ਹੋਰ ਕੋਈ ਨਹੀਂ ਦੋਸਤੋ, ਪਰਮਾਤਮਾ ਤੁਹਾਡੇ ਨਾਲ ਹੋਣਾ ਚਾਹੀਦਾ। ਇਸ ਕਰਕੇ ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖਿਆ ਕਰੋ, ਆਪਣੇ ਆਪ ਦੇ ਉੱਪਰ ਕੌਨਫੀਡੈਂਸ ਰੱਖਿਆ ਕਰੋ। ਜਿਸ ਦਿਨ ਤੁਹਾਨੂੰ ਇਹ ਗੱਲਾਂ ਦੀ ਸਮਝ ਆ ਗਈ ਨਾ ਕਿ ਪਰਮਾਤਮਾ ਮੇਰੇ ਨਾਲ ਆ, ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਉਸ ਦਿਨ ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਨਾ ਕਿ ਮੈਨੂੰ ਕੋਈ ਬੁਲਾਉਂਦਾ ਨਹੀਂ, ਮੈਨੂੰ ਫਲਾਣੇ ਨੇ ਇਗਨੋਰ ਕਰਤਾ, ਇਹ ਕਰਤਾ, ਇਹ ਗੱਲਾਂ ਤਾਂ ਬਹੁਤ ਛੋਟੀਆਂ ਰਹਿ ਜਾਣੀਆਂ ਉਸ ਦਿਨ। ਸੋ ਦੋਸਤੋ, ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚ ਬਿਠਾ ਲਵੋ ਤੇ ਆਪਣੇ ਆਪ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਵੀਡੀਓ ਬਣਾਉਂਦੇ ਨਿੱਕੀ ਮੋਟੀ ਗੱਲਾਂ, ਕੋਈ ਗੱਲ ਤੱਤੀ ਲੱਗੀ ਹੋਵੇ ਤਾਂ ਮਾਫੀ ਵੀ ਚਾਹੁੰਦੇ ਆ। ਸੋ ਦੋਸਤੋ, ਇਹ ਸੱਚਾਈ ਆ, ਇਸ ਕਰਕੇ ਕਈ ਵਾਰ ਬੋਲਿਆ ਜਾਂਦਾ ਕਈ ਜੀ, ਪਰ ਫਿਰ ਵੀ ਜੇ ਕਿਸੇ ਦਰਸ਼ਕ ਵੀਰ ਨੂੰ, ਸਾਡੇ ਸਰੋਤੇ ਨੂੰ, ਦੋਸਤ ਮਿੱਤਰ ਨੂੰ ਕੋਈ ਗੱਲ ਚੁੱਭ ਜਾਂਦੀ ਹੈ ਤਾਂ ਮੈਂ ਮਾਫੀ ਚਾਹੁੰਦਾ। ਸੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਦੋਸਤੋ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।